ਆਈਏ ਖੁਦਾਵੰਦ ਖੁਦਾ ਦਾ ਜਿਉਂਦਾ ਕਲਾਮ ਸੁਣਾਂਗੇ ਔਰ ਵਚਨ ਸੁਣਨ ਤੋਂ ਪਹਿਲੇ ਇਸ ਵੀਡੀਓ ਨੂੰ ਲਾਈਕ ਕਰਨਾ ਔਰ ਲਾਈਕ ਕਰਨ ਦੇ ਨਾਲ ਹੋਰਨਾਂ ਤੀਕਰ ਇਹ ਵਚਨ ਜਾਵੇ ਔਰ ਲੋਕ ਬਚਾਏ ਜਾਣ ਔਰ ਨਜਾਤ ਮਿਲੇ ਔਰ ਬੜੀ ਖੁਸ਼ੀ ਤੇ ਸ਼ਾਂਤੀ ਮਿਲੇ। ਹਾਲੇਲੂਇਆ। ਸੋ ਆਈਏ ਖੁਦਾਵੰਦ ਖੁਦਾ ਦਾ ਪਵਿੱਤਰ ਔਰ ਮੁਕੱਦਸ ਵਚਨ ਸੁਣਦੇ ਹਾਂ। ਜ਼ਬੂਰਾਂ ਦੀ ਪੋਥੀ 119 ਨੰਬਰ ਜ਼ਬੂਰ, ਉਹਦਾ 9 ਵਚਨ ਅਸੀਂ ਪੜ੍ਹਦੇ ਹਾਂ, 10 ਵਚਨ। ਤੋ ਉਸ ਵਿੱਚ ਲਿਖਿਆ, ਮੈਂ ਆਪਣੇ ਸਾਰੇ ਮਨ ਨਾਲ ਤੈਨੂੰ ਭਾਲਿਆ ਹੈ, ਆਪਣੇ ਹੁਕਮਾਂ ਤੋਂ ਮੈਨੂੰ ਭਟਕਣ ਨਾ ਦੇ। ਮੈਂ ਤੇਰੇ ਵਚਨ ਨੂੰ ਆਪਣੇ ਮਨ ਵਿੱਚ ਜਮ੍ਹਾਂ ਕਰ ਲਿਆ ਤਾਂ ਜੋ ਤੇਰਾ ਪਾਪ ਨਾ ਕਰਾਂ। ਸੋ ਆਈਏ ਇਹਨਾਂ ਵਚਨਾਂ ਦੀ ਵੱਲ ਵਿਚਾਰ ਕਰਾਂਗੇ। ਦਾਊਦ ਰਾਜਾ ਆਪਣੇ ਆਪ ਨੂੰ ਸਿਖਾ ਰਿਹਾ ਆ ਕਿ ਹੇ ਪਰਮੇਸ਼ਵਰ, ਮੈਂ ਤੇਰੇ ਕਲਾਮ ਨੂੰ ਆਪਣੇ ਦਿਲ ਵਿੱਚ, ਤੇਰੇ ਵਚਨ ਨੂੰ ਦਿਲ ਵਿੱਚ ਜਮ੍ਹਾਂ ਕਰ ਲਿਆ, ਆਪਣੇ ਮਨ ਦੇ ਅੰਦਰ ਜਮ੍ਹਾਂ ਕਰ ਲਿਆ ਤਾਂ ਜੋ ਤੇਰਾ ਪਾਪ ਨਾ ਕਰਾਂ। ਸੱਚਮੁੱਚ ਜਦੋਂ ਬਾਣੀ ਨੂੰ, ਕਲਾਮ ਨੂੰ ਅਸੀਂ ਆਪਣੇ ਦਿਲ ਵਿੱਚ ਜਗ੍ਹਾ ਦਿੰਦੇ ਹਾਂ, ਤੋ ਇਹ ਵਚਨ ਜਦੋਂ ਸਾਡੇ ਅੰਦਰ ਜਾਂਦਾ ਹੈ, ਇਹਦੇ ਵਾਸਤੇ ਮਨ ਖੋਲ੍ਹਦੇ ਹਾਂ, ਇਹਦੇ ਵਾਸਤੇ ਜਦੋਂ ਦਿਲ ਖੋਲ੍ਹਦੇ ਹਾਂ, ਤੇ ਉਸੇ ਵੇਲੇ ਖੁਦਾ ਦਾ ਕਲਾਮ ਜਿਹੜਾ ਆ ਉਹ ਸਾਡੇ ਜੀਵਨ ਦੇ ਅੰਦਰ ਜਮ੍ਹਾਂ ਹੁੰਦਾ ਆ। ਸਿਰਫ ਖੁਦਾ ਸਾਡੀਆਂ ਭਾਵਨਾਵਾਂ, ਖੁਦਾ ਸਾਡੇ ਵਿਚਾਰਾਂ ਨੂੰ, ਖੁਦਾਵੰਦ ਅੰਦਰ ਦੇ ਦਿਲਾਂ ਤੇ ਗੁਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਵਰ ਹੁੰਦਾ ਆ। ਤੋ ਜਦੋਂ ਅਸੀਂ ਖੁਦਾਵੰਦ ਖੁਦਾ ਦੇ ਵਚਨਾਂ ਨੂੰ ਆਪਣੇ ਦਿਲ ਵਿੱਚ ਜਗ੍ਹਾ ਦੇਣ ਵਾਸਤੇ ਤਿਆਰ ਹੁੰਦੇ ਹਾਂ, ਪ੍ਰਕਾਸ਼ ਦੀ ਪੋਥੀ ਵਿੱਚ ਲਿਖਿਆ ਹੈ ਕਿ ਵੇਖ, ਮੈਂ ਤੇਰੇ ਦਿਲ ਦੇ ਦਰਵਾਜ਼ੇ ਉੱਤੇ ਬੂਹਾ ਖੜਕਾ ਰਿਹਾ, ਜੇ ਤੂੰ ਮੇਰੇ ਲਈ ਆਪਣਾ ਬੂਹਾ ਖੋਲ੍ਹੇ ਤੇ ਮੈਂ ਤੇਰੇ ਅੰਦਰ ਆਵਾਂਗਾ। ਇਸ ਵਾਸਤੇ ਅਜੀਜ਼, ਜਦੋਂ ਅਸੀਂ ਕਲਾਮ ਸੁਣਨ ਵਾਸਤੇ ਆਪਣਾ ਦਿਲ ਖੋਲ੍ਹਦੇ ਹਾਂ, ਜਮ੍ਹਾਂ ਹੋਣ ਵਾਸਤੇ, ਤੋ ਦਾਊਦ ਰਾਜਾ ਨੇ ਕਿਹਾ ਕਿ ਵੇਖ ਪ੍ਰਭੂ, ਤੇਰੇ ਕਲਾਮ ਨੂੰ ਮੈਂ ਦਿਲ ਵਿੱਚ ਜਮ੍ਹਾਂ ਕੀਤਾ ਤਾਂ ਜੋ ਤੇਰਾ ਪਾਪ ਨਾ ਕਰਾਂ। ਇਹ ਗੁਨਾਹ, ਇਹ ਪਾਪ, ਇਹ ਬੁਰਾਈਆਂ, ਇਹ ਬੁਰੀਆਂ ਬੁਰੀਆਂ ਆਦਤਾਂ, ਬੁਰੀਆਂ ਬੁਰੀਆਂ ਭਾਵਨਾ, ਬੁਰੇ ਬੁਰੇ ਵਿਚਾਰ ਜੀਵਨ ਦੇ ਅੰਦਰ ਜਿਹੜੇ ਰਹਿੰਦੇ ਆ, ਜਿਹੜੇ ਬੰਦੇ ਨੂੰ ਬੇਚੈਨ ਕਰਦੇ ਨੇ, ਬੰਦੇ ਨੂੰ ਨਾ ਆਰਾਮ ਆਉਣ ਦਿੰਦੇ ਨੇ।
ਬੰਦਾ ਬੇਸਬਰਾ ਤੇ ਬੇਮੁਹਾਰਾ ਹੋਇਆ ਚੱਲਦਾ ਫਿਰਦਾ ਆ। ਇਨਸਾਨ ਇਹ ਉਦੋਂ ਹੀ ਚੱਲਦਾ ਹੈ ਜਦੋਂ ਜੀਵਨ ਦੇ ਅੰਦਰ ਪਾਪ ਹੁੰਦਾ ਆ, ਜੀਵਨ ਦੇ ਅੰਦਰ ਹਲਚਲ ਮੱਚੀ ਰਹਿੰਦੀ ਆ। ਇਹਨੂੰ ਦੂਰ ਹੋਣ ਵਾਸਤੇ, ਇਹ ਜਦੋਂ ਪਾਪ ਆਉਂਦੇ ਆ ਸਾਡੇ ਜੀਵਨ ਦੇ ਅੰਦਰ, ਇਹਨਾਂ ਨੂੰ ਦੂਰ ਕਰਨ ਵਾਸਤੇ ਖੁਦਾ ਦੇ ਦਾਸ ਨੇ ਕਿਹਾ ਕਿ ਹੇ ਪ੍ਰਭੂ, ਤੇਰੀ ਬਾਣੀ ਨੂੰ, ਤੇਰੇ ਵਚਨਾਂ ਨੂੰ ਮੈਂ ਦਿਲ ਵਿੱਚ ਰੱਖਿਆ ਤਾਂ ਜੋ ਮੇਰੇ ਜੀਵਨ 'ਚ ਪਾਪ ਨਾ ਆ ਸਕੇ। ਗੌਰ ਕਰੀਏ, ਸਾਡੇ ਜੀਵਨ 'ਚੋਂ ਪਾਪ ਦੂਰ ਹੋਣ, ਸਾਡੇ ਜੀਵਨ 'ਚੋਂ ਇਹ ਸਾਰੀਆਂ ਚਿੰਤਾਵਾਂ, ਫਿਕਰ, ਬੋਝ ਤੋਂ ਸਾਨੂੰ ਨਜਾਤ ਮਿਲੇ, ਪਰੇਸ਼ਾਨੀਆਂ ਤੋਂ ਨਜਾਤ ਮਿਲੇ ਔਰ ਉਦਾਸੀ ਤੋਂ ਔਰ ਬੇਚੈਨੀ ਤੋਂ ਆਰਾਮ ਮਿਲੇ। ਔਰ ਜੋ ਬੇਚੈਨੀ ਸਾਡੇ ਜੀਵਨ ਵਿੱਚ ਬਣੀ ਹੋਈ ਹੈ, ਉਦਾਸੀਆਂ, ਪਰੇਸ਼ਾਨੀਆਂ, ਸਮੱਸਿਆ ਜਿਹੜੀਆਂ ਸਾਨੂੰ ਚੈਨ ਨਹੀਂ ਆਉਣ ਦਿੰਦੀਆਂ, ਇਹਨਾਂ ਤੋਂ ਖਲਾਸੀ ਮਿਲੇ। ਤੇ ਜਦੋਂ ਅਸੀਂ ਪਰਮੇਸ਼ਵਰ ਦੇ ਵਚਨਾਂ ਨੂੰ, ਬਾਣੀ ਨੂੰ ਆਪਣੇ ਜੀਵਨ ਵਿੱਚ ਜਗ੍ਹਾ ਦੇਵਾਂਗੇ ਤਾਂ ਗੌਰ ਕਰੀਏ ਕੀ ਹੋਵੇਗਾ, ਸਾਡੇ ਜੀਵਨ ਦੇ ਅੰਦਰ ਪਾਪ ਜਿਹੜੇ ਆ ਨਹੀਂ ਹੋਣਗੇ। ਪਾਪਾਂ ਨੂੰ ਖਤਮ ਕਰਨ ਵਾਸਤੇ, ਪਾਪਾਂ ਨੂੰ ਸਾਡੇ ਜੀਵਨ ਚੋਂ ਦੂਰ ਕਰਨ ਵਾਸਤੇ ਇਹ ਵਚਨ ਆ, ਇਹ ਕਲਾਮ ਆ, ਜਿਹੜਾ ਸਾਨੂੰ ਸਾਦਗੀ ਦੀ ਵੱਲ ਲੈ ਕੇ ਜਾਂਦਾ ਹੈ, ਜਿਹੜਾ ਸਾਨੂੰ ਪ੍ਰਭੂ ਦੀ ਵੱਲ ਲੈ ਕੇ ਜਾਂਦਾ, ਜਿਹੜਾ ਸਾਨੂੰ ਚੰਗਿਆਂ ਵਿਚਾਰਾਂ ਦੀ ਵੱਲ ਲੈ ਕੇ ਜਾਂਦਾ ਔਰ ਚੰਗੀ ਸਿਹਤ ਦਿੰਦਾ ਔਰ ਚੰਗਾ ਸੁਭਾਅ ਦਿੰਦਾ। ਇਹ ਹੈ ਪਰਮੇਸ਼ਵਰ ਦਾ ਵਚਨ। ਇਸ ਕਰਕੇ ਗੌਰ ਕਰੀਏ, ਇਨਸਾਨ ਵਚਨ ਸੁਣਦਾ ਆ ਪਰ ਆਪਣੇ ਜੀਵਨ ਦੇ ਅੰਦਰ ਜਮ੍ਹਾਂ ਨਹੀਂ ਕਰਦਾ। ਬੀਤੇ ਦਿਨਾਂ ਦੇ ਅੰਦਰ ਅਸੀਂ ਸੁਣ ਰਹੇ ਸੀ, ਜਿਹੜਾ ਚੰਗੀ ਜ਼ਮੀਨ ਦੇ ਵਿੱਚ ਫਲ ਜਦੋਂ ਬੀਜਿਆ ਜਾਂਦਾ ਆ ਉਹ ਜ਼ਰੂਰ ਉੱਗਦਾ ਆ, ਪਰ ਕਈ ਲੋਕ ਇਸ ਵਚਨ ਨੂੰ ਸੁਣਦੇ ਸਾਰ ਭੁੱਲ ਜਾਂਦੇ ਆ। ਉਹਨਾਂ ਦੇ ਜੀਵਨ ਦੇ ਅੰਦਰ ਵਚਨ ਉਹ ਨਹੀਂ ਰੱਖਦੇ, ਉਹ ਭੁੱਲ ਜਾਂਦੇ ਆ। ਉਹ ਫਿਰ ਆਪਣੇ ਕੰਮ ਦੇ ਵਿੱਚ, ਆਪਣੇ ਜੀਵਨ ਦੇ ਅੰਦਰ ਸੰਤੋਖ ਤੇ ਸਬਰ ਨਹੀਂ ਰੱਖਦੇ ਔਰ ਬੇਚੈਨ ਰਹਿੰਦੇ ਆ। ਉਹ ਇਸੇ ਵਾਸਤੇ ਰਹਿੰਦੇ ਆ ਕਿ ਕਲਾਮ ਨੂੰ ਜਗ੍ਹਾ ਨਹੀਂ ਦਿੰਦੇ। ਆਈਏ ਅਸੀਂ ਵਚਨ ਨੂੰ ਆਪਣੇ ਜੀਵਨ ਦੇ ਵਿੱਚ ਜਦੋਂ ਜਗ੍ਹਾ ਦਿੰਦੇ ਆ, ਜਦੋਂ ਵੀ ਅਸੀਂ ਸੰਗਤ ਕਰਦੇ ਆ, ਤਾਂ ਪ੍ਰਭੂ ਜੀ ਦਾ ਕਲਾਮ ਕਹਿੰਦਾ ਆ ਕਿ ਅਸੀਂ ਆਪਣੇ ਵਿਚਾਰਾਂ ਨੂੰ ਬੰਨ੍ਹ ਲਈਏ। ਹਰੇਕ ਉੱਚੀ ਗੱਲ ਨੂੰ ਜੋ ਪਰਮੇਸ਼ਵਰ ਦੇ ਵਿਰੁੱਧ ਉੱਠਦੀ ਹੈ ਉਹਨੂੰ ਖਤਮ ਕਰੀਏ ਆਪਣੇ ਜੀਵਨ ਚੋਂ। ਤਾਂ ਜਦੋਂ ਬਾਣੀ ਸਾਡੇ ਜੀਵਨ ਦੇ ਅੰਦਰ ਹੋਵੇਗੀ, ਇਸ ਬਾਣੀ ਨੂੰ ਅਸੀਂ ਵਿਚਾਰਦੇ ਰਵਾਂਗੇ, ਜੋ ਵਚਨ ਸੁਣਿਆ ਉਹਨੂੰ ਵਿਚਾਰਦੇ ਰਵਾਂਗੇ, ਉਹ ਫਿਰ ਸਾਡੀ ਇੱਕ ਕੁਰਬਾਨੀ ਬਣ ਜਾਂਦੀ ਹੈ।
ਪਰਮੇਸ਼ਵਰ ਹੀ ਅਜਿਹੇ ਲੋਕਾਂ ਨੂੰ ਕਬੂਲ ਕਰਦਾ ਆ, ਅਜਿਹੇ ਜਨਾਂ ਨੂੰ ਕਬੂਲ ਕਰਦਾ ਆ, ਔਰ ਪਰਮੇਸ਼ਵਰ ਉਹਨਾਂ ਲੋਕਾਂ ਤੇ ਬੜਾ ਆਨੰਦਿਤ ਹੁੰਦਾ ਹੈ। ਇਸ ਕਰਕੇ ਜਿਹੜੇ ਬਾਣੀ ਨੂੰ ਵਿਚਾਰਦੇ ਰਹਿੰਦੇ ਆ, ਬਾਣੀ ਨੂੰ ਆਪਣੇ ਜੀਵਨ ਵਿੱਚ ਜਮ੍ਹਾਂ ਰੱਖਦੇ ਆ, ਉਹਨਾਂ ਵਚਨਾਂ ਦੇ ਉੱਤੇ ਵਿਚਾਰ ਕਰਦੇ ਰਹਿੰਦੇ ਆ, ਔਰ ਇਹ ਵਚਨ ਫਿਰ ਸਾਡੇ ਇੱਕ ਪਾਚਨ ਸ਼ਕਤੀ ਬਣ ਜਾਂਦੇ ਆ। ਜਦੋਂ ਅਸੀਂ ਵਚਨ ਨੂੰ ਵਿਚਾਰਦੇ ਰਹਿੰਦੇ ਆ। ਕਈ ਵਾਰੀ ਇਨਸਾਨ ਕੀ ਕਰਦਾ ਹੈ, ਵਚਨ ਪੜ੍ਹ ਲੈਂਦਾ, ਵਚਨ ਸੁਣ ਲੈਂਦਾ, ਉਹ ਫੇਰ ਭੁੱਲ ਜਾਂਦਾ। ਉਹ ਭੁੱਲਦਾ ਤਦ ਹੀ ਹੈ ਜਦੋਂ ਇਹਨਾਂ ਵਚਨਾਂ ਦੇ ਉੱਤੇ ਵਿਚਾਰ ਨਹੀਂ ਕਰਦਾ। ਜਦੋਂ ਅਸੀਂ ਇਹ ਵਚਨ ਸੁਣ ਲੈਂਦੇ ਹਾਂ, ਇਹਨਾਂ ਵਚਨਾਂ ਦੇ ਉੱਤੇ ਰਿਪੀਟ ਕਰੀਏ, ਇਹਨਾਂ ਵਚਨਾਂ ਨੂੰ ਵਿਚਾਰ ਕਰੀਏ, ਇਹਨਾਂ ਵਚਨਾਂ ਨੂੰ ਆਪਣੇ ਜੀਵਨ ਦੇ ਅੰਦਰ ਦੁਹਰਾਉਂਦੇ ਰਹੀਏ, ਦੁਹਰਾਉਂਦੇ ਰਹੀਏ। ਜਦੋਂ ਕੋਈ ਵੀ ਚੀਜ਼ ਅਸੀਂ ਉਹਦੀ ਰਿਪੀਟ ਕਰਦੇ ਰਹਿੰਦੇ ਹਾਂ, ਉਹਦੀ ਦੁਹਰਾਉਂਦੇ ਰਹਿੰਦੇ ਹਾਂ, ਉਹ ਬਹੁਤ ਇੱਕ ਮਜ਼ਬੂਤੀ ਵਚਨ ਦੇ ਵਿੱਚ ਸਾਡੇ ਜੀਵਨ ਦੇ ਅੰਦਰ ਆ ਜਾਂਦੀ ਹੈ। ਇਸ ਕਰਕੇ ਆਪਣੇ ਜੀਵਨ ਦੇ ਅੰਦਰ ਵਚਨ ਜਮ੍ਹਾਂ ਕਰੀਏ, ਪੜ੍ਹਦੇ ਰਹੀਏ, ਵਿਚਾਰ ਕਰੀਏ, ਤਾਂ ਜੋ ਅਸੀਂ ਕੀ ਹੈ ਸਫਲ ਹੋਵਾਂਗੇ। ਤੇ ਪ੍ਰਭੂ ਜੀ ਦਾ ਕਲਾਮ ਕਹਿੰਦਾ ਹੈ ਕਿ ਤੇਰੇ ਜੀਵਨ ਦੇ ਅੰਦਰ ਪਾਪ ਨਹੀਂ ਆਏਗਾ। ਜਦੋਂ ਸਾਡੇ ਜੀਵਨ ਦੇ ਅੰਦਰ ਪਾਪ ਨਹੀਂ ਆਏਗਾ, ਗੁਨਾਹ ਨਹੀਂ ਆਵੇਗਾ, ਤੇ ਪਾਪਾਂ ਦੇ ਕਰਕੇ ਬੰਦਾ ਅੱਜ ਬੇਚੈਨ ਆ, ਅੱਜ ਜੀਵਨ ਦੇ ਅੰਦਰ ਸ਼ਾਂਤੀ ਨਹੀਂ, ਜੀਵਨ ਦੇ ਅੰਦਰ ਆਰਾਮ ਨਹੀਂ। ਇਹ ਇਸੇ ਵਾਸਤੇ ਨਹੀਂ ਕਿ ਜੀਵਨ ਅੰਦਰ ਪਾਪ ਆ। ਪਾਪ ਦੂਰ ਹੁੰਦੇ ਆ ਬਾਣੀ ਸੁਣਨ ਦੇ ਨਾਲ। ਇਸੇ ਕਰਕੇ ਅਸੀਂ ਬਾਣੀ ਨੂੰ ਪੜ੍ਹਦੇ ਰਹੀਏ, ਬਾਣੀ ਨੂੰ ਸੁਣਦੇ ਰਹੀਏ, ਬਾਣੀ ਨੂੰ ਵਿਚਾਰਦੇ ਰਹੀਏ। ਜਦੋਂ ਆਪਣੇ ਕੰਮ ਦੇ ਵਿੱਚ ਹੁੰਦੇ ਆ, ਜਿੱਥੇ ਵੀ ਹੁੰਦੇ ਆ, ਸਫ਼ਰ ਵਿੱਚ ਹੁੰਦੇ ਆ, ਬਾਣੀ ਨੂੰ ਵਿਚਾਰਾਂਗੇ ਤੇ ਅਸੀਂ ਸਫਲ ਹੁੰਦੇ ਹੋ ਜਾਵਾਂਗੇ ਔਰ ਹਮੇਸ਼ਾ ਹਮੇਸ਼ਾ ਲਈ ਮੁਬਾਰਕ ਹੋਵਾਂਗੇ, ਪਾਪ ਜੀਵਨ 'ਚ ਨਹੀਂ ਆਉਣਗੇ। ਖੁਦਾਵੰਦ ਬਰਕਤ ਦੇਵੇ, ਖੁਦਾਵੰਦ ਆਸੀਸ ਦੇਵੇ। ਆਮੀਨ, ਆਮੀਨ, ਆਮੀਨ।